ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਸਾਧ ਸੰਗਤ ਜੀਓ, ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਦੀ ਬਾਣੀ ਆਸਾ ਰਾਗ ਚੱਲ ਰਿਹਾ ਹੈ। ਆਸਾ ਰਾਗ ਦੇ ਵਿੱਚ ਸਤਿਗੁਰੂ ਜੀ ਦੇ ਸ਼ਬਦ ਤਿੰਨ ਸੌ ਉਨਤਾਲੀ ਅੰਗ ਤੇ ਸੁਭਾਇਮਾਨ ਹਨ, ਜੋ ਕਿ ਰਹਿਰਾਸ ਸਾਹਿਬ ਜੀ ਦੇ ਵਿੱਚ ਸ਼ਬਦ ਆਪਾਂ ਪੜ੍ਹਦੇ ਹਾਂ। ਉਹ ਸ਼ਬਦ ਮਹਾਰਾਜ ਜੀ ਉਚਾਰਨ ਕਰਦੇ ਹੋਏ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਆਓ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਆਪਣੀ ਰਸਨਾ ਤੋਂ ਭਾਈ ਅਗਲਾ ਸ਼ਬਦ ਆਰੰਭ ਕਰਦੇ ਹਨ ਜੀ। ਆਸਾ ਮਹੱਲਾ ਪਹਿਲਾ। ਆਖਾਂ ਜੀਵਾ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ। ਧੰਨ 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 ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਇਹ ਸ਼ਬਦ ਉਚਾਰਨ ਕਰਦੇ ਹਨ। ਜਗਾਸੂ ਮੁਖ ਦੁਆਰਾ ਸਤਿਗੁਰੂ ਜੀ ਸ਼ਬਦ ਆਰੰਭ ਕਰਦੇ ਹਨ। ਆਖਾਂ ਜੀਵਾ ਵਿਸਰੇ ਮਰ ਜਾਉ, ਆਖਣ ਔਖਾ ਸਾਚਾ ਨਾਉ। ਆਸ਼ਾ ਜੀ ਕਹਿੰਦੇ ਹੈ, ਪਰਮੇਸ਼ਰ ਠਾਕੁਰ ਅਕਾਲ ਪੁਰਖ ਦੀ ਸੱਚੀ ਬਾਣੀ, ਸੱਚਾ ਨਾਮ ਹੈ ਜਿਹੜਾ, ਉਹ ਆਖਾਂ ਜਦੋਂ ਮੈਂ ਆਖਦਾ ਵਾਂ, ਜੀਭਾਂ ਰਾਹੀਂ ਉਹਨੂੰ ਜਪਦਾ ਹਾਂ। ਆਸ਼ਾ ਜੀ ਕਹਿੰਦੇ ਜੀਵਾ, ਕਹਿੰਦੇ ਮੇਰੀ ਆਤਮਾ, ਮੇਰਾ ਮਨ ਜਿਹੜਾ ਹੈ ਉਹ ਸਰਜੀਤ ਹੁੰਦਾ ਹੈ, ਜੀਂਦਿਆ ਹੁੰਦਾ ਹੈ।
ਕਿਉਂਕਿ ਬਾਣੀ ਜਿਹੜੀ ਹੈ ਸੱਚਾ ਨਾਮ ਹੈ, ਜਿਹੜਾ ਮਨ ਨੂੰ ਸਰਜੀਤ ਕਰਦਾ ਹੈ, ਆਤਮਾ ਦੀ ਮਨ ਦੀ ਭੁੱਖ ਲਾਹੁੰਦਾ ਹੈ। ਜਿਵੇਂ ਸਰੀਰਕ ਤੌਰ ਤੇ ਭੋਜਨ ਛਕ ਕੇ ਭੁੱਖ ਉਤਰਦੀ ਹੈ, ਇਸੇ ਤਰ੍ਹਾਂ ਹੀ ਮਨ ਨੂੰ ਭੁੱਖ ਲੱਗਦੀ ਹੈ ਬਾਣੀ ਦੀ, ਨਾਮ ਦੀ। ਜਦੋਂ ਆਪਾਂ ਉਹ ਬਾਣੀ ਤੋਂ ਦੂਰ ਚਲੇ ਜਾਂਦੇ ਹਾਂ ਤੇ ਮਨ ਵਿਕਾਰ ਖਾਂਦਾ ਹੈ, ਮਨ ਔਗਣ ਇਕੱਠੇ ਕਰਦਾ ਹੈ, ਆਤਮਾ ਨੂੰ ਗੰਧਲਿਆਂ ਕਰਦਾ ਹੈ, ਭਾਂਡਾ ਵਿਕਾਰਾਂ ਨਾਲ ਮੈਲਾ ਹੋ ਜਾਂਦਾ ਹੈ, ਜਿਹਦੇ ਵਿੱਚ ਸੱਚਾ ਨਾਮ, ਸ਼ੁਭ ਨਾਮ, ਸੱਚੀ ਦਾਤ ਨਹੀਂ ਪੈ ਸਕਦੀ, ਕਿਉਂਕਿ ਸਵੱਛ ਭਾਂਡੇ ਦੇ ਵਿੱਚ ਹੀ ਵਸਤੂ ਪਾਈ ਜਾਂਦੀ ਹੈ। ਕੋਈ ਵੀ ਵਸਤੂ ਸੰਸਾਰੀ ਭਾਂਡੇ ਵਿੱਚ ਵੀ ਟਿਕਾਣੀ ਹੈ ਤਾਂ ਉਹਨੂੰ ਸਵੱਛ ਕਰਨਾ ਪੈਂਦਾ, ਧੋਣਾ ਪੈਂਦਾ, ਮਾਂਜਣਾ ਪੈਂਦਾ, ਤਾਂ ਹੀ ਉਹ ਵਸਤੂ ਬਚ ਸਕਦੀ ਹੈ। ਮੈਲੇ ਗੰਦੇ ਭਾਂਡੇ ਦੇ ਵਿੱਚ ਪਾਈ ਵਸਤੂ ਮੈਲੀ ਹੋ ਜਾਂਦੀ ਹੈ, ਉਹ ਵਰਤਣ ਯੋਗ ਨਹੀਂ ਰਹਿੰਦੀ, ਜਾਂ ਪਹਿਲੋਂ ਭਾਂਡਾ ਸਾਫ਼ ਕਰਨਾ ਪੈਂਦਾ। ਇਸੇ ਤਰ੍ਹਾਂ ਹੀ ਪਾਤਸ਼ਾਹ ਜੀ ਕਹਿੰਦੇ ਉਹ ਸੱਚਾ ਨਾਮ ਹੈ ਜਿਹਦੇ ਮਨ ਦੀ ਇਹ ਖੁਰਾਕ ਬਣ ਜਾਂਦਾ, ਜਿਸ ਮਨੁੱਖ ਦੀ, ਸਜੀਵ ਦੀ ਪਿਆਰਿਓ, ਉਹਦਾ ਫਿਰ ਇਸ ਨਾਮ ਤੋਂ ਬਿਨਾਂ ਰਹਿਣਾ ਨਹੀਂ ਹੁੰਦਾ, ਕਿਉਂਕਿ ਉਸੀ ਬਿਰਤੀ ਸ਼ੁਭ ਬਿਰਤੀ ਜਾਗ ਜਾਂਦੀ ਹੈ। ਫਿਰ ਪਾਤਸ਼ਾਹ ਜੀ ਕਹਿੰਦੇ ਸਾਡਾ ਮਨ, ਸਾਡੀ ਆਤਮਾ ਨਾਮ ਤੋਂ ਵਾਂਝੀ ਜਦੋਂ ਰਹਿੰਦੀ ਹੈ, ਪਾਤਸ਼ਾਹ ਜੀ ਕਹਿੰਦੇ ਮਰਿਆਂ ਤੁੱਲ ਉਹ ਮਰੀ ਜਾਪਦੀ ਹੈ। ਤੇ ਇਸ ਕਰਕੇ ਨਾਮ ਜਪਦੇ ਆ, ਪੜ੍ਹਦੇ ਆ, ਤਾਂ ਉਹ ਮਨ ਆਤਮਾ ਜਿੰਦੀ ਹੋ ਜਾਂਦੀ ਹੈ। ਆਖਾਂ ਜੀਵਾਂ ਵਿਸਰੇ ਮਰ ਜਾਊ। ਜਦੋਂ ਮਾਲਕ ਭੁੱਲਦਾ, ਵਿਸਰਦਾ ਹੈ, ਤਾਂ ਪਾਤਸ਼ਾਹ ਜੀ ਕਹਿੰਦੇ ਮਰਿਆ ਤੁੱਲ ਆਤਮਾ ਮਨ, ਆਖਣ ਔਖਾ ਸਾਚਾ ਨਾਮ। ਅਰੇ ਕਹਿੰਦੇ ਸੱਚਾ ਨਾਮ ਹੈ ਜਿਹੜਾ, ਇਹ ਔਖਾ ਹੈ ਆਖਣਾ, ਇਹਨੂੰ ਹਿਰਦੇ 'ਚ ਵਸਾਣਾ ਬੜਾ ਔਖਾ ਹੈ। ਆਖਣ ਔਖਾ ਸਾਚਾ ਨਾਉ, ਕਿਉਂਕਿ ਇਸ ਵਾਸਤੇ ਅਸੀਂ ਆਖਣਾ ਭੁੱਲ ਜਾਂਦੇ ਹਾਂ, ਜਪਣਾ ਭੁੱਲ ਜਾਂਦੇ ਹਾਂ, ਕਿਉਂਕਿ ਸਾਡਾ ਮਨ ਜਿਹੜਾ ਉਹ ਟਿਕਾਈ ਵਿੱਚ ਨਹੀਂ, ਸਾਡੀ ਸੂਝ ਬਿਰਤੀ ਜਿਹੜੀ ਹੈ ਉਹ ਵਿਕਾਰਾਂ ਨਾਲ ਦੂਰ ਹੋ ਜਾਂਦੀ ਹੈ, ਜਿਹਦੇ ਅੱਗੇ ਔਗਣਾਂ ਦੀ ਕੰਧ ਆ ਜਾਂਦੀ ਹੈ, ਜਿਹਦੇ ਨਾਲ ਇਹ ਮਨ ਨੂੰ ਔਖਾ ਲੱਗਦਾ। ਇਹ ਸਾਨੂੰ ਔਖਾ ਲੱਗਦਾ ਨਾਮ ਜਪਣਾ, ਤੇ ਗੁਰਮੁਖ ਪਿਆਰਿਆਂ ਵਾਸਤੇ ਔਖਾ ਨਹੀਂ ਹੈ। ਜਦੋਂ ਮਨ ਜੁੜ ਜਾਂਦਾ ਫਿਰ ਮਨ ਨੂੰ ਸੁੱਖ ਦਿੰਦਾ, ਆਨੰਦ ਦਿੰਦਾ। ਤੇ ਮਹਾਰਾਜ ਜੀ ਕਹਿੰਦੇ ਨਹੀਂ ਤਾਂ ਬੜਾ ਔਖਾ ਹੈ ਆਖਣਾ। ਸਾਚੇ ਨਾਮ ਕੀ ਲਾਗੈ ਭੂਖ, ਆਸ਼ਾ ਜੀ ਕਹਿੰਦੇ ਮਾਲਕ ਜੀ ਉਹ ਸਾਨੂੰ ਸੱਚੇ ਨਾਮ ਦੀ ਭੁੱਖ ਲੱਗ ਜਾਵੇ, ਜਿਹਦੇ ਕਰਕੇ ਅਸੀਂ ਨਾਮ ਤੋਂ ਬਿਨਾਂ ਰਹਿ ਨਾ ਸਕੀਏ। ਇਹ ਨਾਮ ਦੀ ਸਾਨੂੰ ਭੁੱਖ ਲਾ ਦੇਵੋ। ਸੱਚੇ ਨਾਮ ਦੀ ਭੁੱਖ ਲੱਗਣ ਦੇ ਨਾਲ ਅਸੀਂ ਵਾਰ-ਵਾਰ ਮਨ ਨਾਮ ਨੂੰ ਦ੍ਰਿੜ ਕਰਾਂਗੇ। ਮਨ ਸਾਡਾ ਇਹ ਨਾਮ ਦੀ ਖੁਰਾਕ ਨੂੰ ਲੈਣਾ ਚਾਹੇ ਤਾਂ ਤਿਤ ਭੁਖੈ ਖਾਏ ਚੱਲੀਐ ਦੂਖ। ਪਾਤਸ਼ਾਹ ਜੀ ਕਹਿੰਦੇ ਜਦੋਂ ਨਾਮ ਦੀ ਭੁੱਖ, ਪਾਤਸ਼ਾਹ ਜੀ ਕਹਿੰਦੇ ਸੱਚੇ ਨਾਮ ਨਾਲ ਤਾਰ ਲੈਂਦੇ ਆ, ਕਹਿੰਦੇ ਫਿਰ ਦੁੱਖਾਂ ਦੀ ਨਿਵਰਤੀ ਹੁੰਦੀ ਹੈ। ਤਿਤ ਭੁੱਖੇ ਖਾਏ ਚਲੀਏ ਦੁੱਖ। ਨਹੀਂ ਤਾਂ ਪਾਤਸ਼ਾਹ ਜੀ ਕਹਿੰਦੇ ਜੇ ਮਨ ਜਿਹੜਾ ਭੁੱਖਾ ਹੈ ਨਾ, ਤੇ ਮਨ ਦੇ ਵਿੱਚ ਦੁੱਖ ਪੈਦਾ ਹੁੰਦੇ ਹਨ। ਕਹਿੰਦੇ ਮਨ ਜੇ ਬਾਣੀ ਤੋਂ ਵਾਂਝਾ, ਬਾਣੀ ਤੋਂ ਭੁੱਖਾ ਹੈ, ਤਾਂ ਇਹਦੇ ਵਿੱਚ ਅਨੇਕਾਂ ਹੀ ਵਿਕਾਰ ਦੁੱਖ ਪੈਦਾ ਹੁੰਦੇ ਹਨ। ਸੋ ਕਿਉ ਵਿਸਰੈ ਮੇਰੀ ਮਾਏ। ਰਹਾਉ ਦੀ ਪੰਕਤੀ ਵਿੱਚ ਕੇਂਦਰੀ ਭਾਵ ਦਰਸਾਉਂਦੇ ਹਨ ਮਹਾਰਾਜ। ਕਹਿੰਦੇ ਮੇਰੀ ਮਾਏ, ਮੈਂ ਉਹਨੂੰ ਕਿਉਂ ਭੁਲਾਵਾਂ, ਉਹ ਮੈਨੂੰ ਵਿਸਰ ਨਾ ਜਾਵੇ, ਭੁੱਲ ਨਾ ਜਾਵੇ। ਸੋ ਕਿਉ ਵਿਸਰੈ ਮੇਰੀ ਮਾਏ, ਇਹ ਮੇਰੀ ਮਾਤਾ ਮੈਨੂੰ ਉਹ ਮਾਲਕ ਜਿਹੜਾ ਹਰੀ ਹੈ ਜਿਹੜਾ ਉਹ ਵਿਸਰ ਨਾ ਜਾਵੇ, ਭੁੱਲ ਨਾ ਜਾਵੇ। ਸਾਚਾ ਸਾਹਿਬ ਸਾਚੈ ਨਾਏ। ਪਾਤਸ਼ਾਹ ਜੀ ਕਹਿੰਦੇ ਉਹ ਸੱਚਾ ਸਾਹਿਬ ਹੈ ਮਾਲਕ ਹਰੀ, ਕਹਿੰਦੇ ਉਹਦਾ ਨਾਮ ਵੀ ਸੱਚਾ ਹੀ ਹੈ। ਉਹ ਸੱਚਾ ਪ੍ਰਭੂ ਹਰੀ ਸੱਚਾ ਹੈ, ਉਹਦੀਆਂ ਵਡਿਆਈਆਂ ਸੱਚੀਆਂ ਹਨ। ਸਾਚਾ ਸਾਹਿਬ ਸਾਚੈ ਨਾਏ। ਪਾਤਸ਼ਾਹ ਜੀ ਕਹਿੰਦੇ ਉਹਦੀਆਂ ਬਖਸ਼ੀਆਂ ਬਰਕਤਾਂ ਸੱਚੀਆਂ ਹਨ, ਇਸ ਕਰਕੇ ਉਹਦੇ ਨਾਮ ਨੂੰ ਕਦੀ ਵਿਸਾਰੀਏ ਨਾ, ਭੁੱਲੀਏ ਨਾ। ਰਹਾਉ। ਵਿਸ਼ਰਾਮ ਦੇ ਕੇ ਪਾਤਸ਼ਾਹ ਜੀ ਅੱਗੇ ਬਚਨ ਕਰਦੇ ਹਨ ਜੀ। ਸਾਚੇ ਨਾਮ ਕੀ ਤਿਲ ਵਡਿਆਈ, ਆਖ ਥਕੇ ਕੀਮਤ ਨਹੀਂ ਪਾਈ। ਮਹਾਰਾਜ ਜੀ ਕਹਿੰਦੇ ਸੱਚੇ ਨਾਮ ਦੀ ਵਡਿਆਈਆਂ ਵੱਡੀਆਂ ਹਨ। ਪਾਤਸ਼ਾਹ ਜੀ ਕਹਿੰਦੇ ਸੱਚੇ ਨਾਮ ਕੀ ਤਿਲ ਵਡਿਆਈ, ਆਖ ਥਕੇ ਕੀਮਤ ਨਹੀਂ ਪਾਈ। ਉਹਦੀ ਕੀਮਤ ਨਹੀਂ ਪਰ ਅਸੀਂ ਦੇ ਸਕਦੇ, ਪਾ ਸਕਦੇ, ਉਹਦੀਆਂ ਵਡਿਆਈਆਂ ਨੂੰ ਤਾਂ ਗਾ ਸਕਦੇ ਹਾਂ ਸੱਚੇ ਨਾਮ ਦੀਆਂ। ਪ੍ਰਭੂ ਦੀ ਵਡਿਆਈਆਂ ਗਾ ਕੇ ਸੋਭਾ ਤਾਂ ਕਰ ਸਕਦੇ ਹਾਂ। ਪਾਤਸ਼ਾਹ ਜੀ ਕਹਿੰਦੇ ਸਾਚੇ ਨਾਮ ਕੀ ਤਿਲ ਵਡਿਆਈ, ਕਹਿੰਦੇ ਪਰ ਇੱਕ ਤਿਲ ਜਿੰਨੀ ਵੀ ਉਹਦੀ ਕੀਮਤ ਨਹੀਂ ਦੇ ਸਕਦੇ, ਪਾ ਸਕਦੇ। ਉਹਦੀਆਂ ਵਡਿਆਈਆਂ ਕਿੰਨੀਆਂ ਹਨ, ਉਹਦੀਆਂ ਵਡਿਆਈਆਂ ਤੇ ਬਾਦ ਬੋਧ ਹਨ। ਜਿੰਨੀਆਂ ਮਰਜ਼ੀ ਅਸੀਂ ਜੇਬਾਂ ਨਾਲ ਕਰ ਲਈਏ, ਅਸੀਂ ਥੱਕ ਜਾਵਾਂਗੇ, ਪਰ ਉਹਦੇ ਗੁਣਾਂ ਦੀ ਗਿਣਤੀ ਨਹੀਂ ਕਰ ਸਕਦੇ। ਸਾਡੀ ਜੇਬਾ ਉਹਨੂੰ ਗਾ ਨਹੀਂ ਸਕਦੀ, ਕਿਉਂਕਿ ਉਹ ਸੇਵਾ ਛੋਟੀ ਪੈ ਜਾਵੇਗੀ, ਜੇਵਾ ਥੱਕ ਜਾਵੇਗੀ, ਪਰ ਨਾਮ ਉਹਦੀਆਂ ਵਡਿਆਈਆਂ ਦਾ ਤਿਲ ਜਿੰਨਾ ਵੀ ਅਸੀਂ ਮੁੱਲ ਨਹੀਂ ਪਾ ਸਕਦੇ, ਕੀਮਤ ਨਹੀਂ ਦੇ ਸਕਦੇ। ਆਖ ਥੱਕੇ ਕੀਮਤ ਨਹੀਂ ਪਾਈ, ਆਖ ਆਖ ਕੇ ਦੁਨੀਆ ਚਲੀ ਗਈ। ਪਾਤਸ਼ਾਹ ਜੀ ਕਹਿੰਦੇ ਵੱਡੇ ਵੱਡੇ ਚਲੇ ਗਏ ਉਹਨੂੰ ਜਪ ਜਪ ਕੇ, ਉਹਦੇ ਨਾਮ ਨੂੰ ਗਾ ਗਾ ਕੇ, ਪਰ ਉਹਦੀ ਕੀਮਤ ਨਹੀਂ ਕੋਈ ਦੇ ਸਕਿਆ। ਜੇ ਸਭ ਮਿਲ ਕੇ ਆਖਣ ਪਾਏ, ਵੱਡਾ ਨਾ ਹੋਵੈ ਘਾਟ ਨਾ ਜਾਏ। ਪਾਤਸ਼ਾਹ ਜੀ ਕਹਿੰਦੇ ਜੇ ਸਾਰਾ ਸੰਸਾਰ ਵੀ ਮਿਲ ਕੇ ਗਾਏ ਨਾ ਉਹਨੂੰ, ਸਤਿਗੁਰੂ ਜੀ ਕਹਿੰਦੇ ਜੇ ਸਭ ਮਿਲ ਕੇ ਆਖਣ ਪਾਏ, ਉਹਨੂੰ ਆਖਣਾ ਚਾਹੇ, ਸਾਰੇ ਜੀਵ ਮਿਲ ਕੇ, ਪਾਤਸ਼ਾਹ ਜੀ ਕਹਿੰਦੇ ਸਾਰਾ ਜਗਤ ਮਿਲ ਕੇ ਵੀ ਜੇ ਉਹਨੂੰ ਗਾਣਾ ਚਾਹਵੇ, ਜੇ ਸਭ ਮਿਲ ਕੇ ਆਖਣ ਪਾਏ ਕਿ ਉਹਨੂੰ ਪਾ ਲਈਏ, ਉਹਦੀ ਮਿੰਤੀ ਕਰ ਲਈਏ, ਫਿਰ ਵੀ ਪਾਤਸ਼ਾਹ ਜੀ ਕਹਿੰਦੇ ਨਹੀਂ, ਵੱਡਾ ਨਾ ਹੋਵੈ ਘਾਟ ਨਾ ਜਾਏ। ਨਾ ਉਹਨੂੰ ਪਾਤਸ਼ਾਹ ਜੀ ਕਹਿੰਦੇ ਸਾਡੇ ਗਾਉਣ ਦੇ ਨਾਲ ਅਸੀਂ ਉਹਦੀ ਸਿਫਤ ਗਾਈਏ ਕਿ ਬਹੁਤ ਵੱਡਾ ਹੈ, ਬਹੁਤ ਵੱਡਾ ਹੈ, ਤੇ ਤਾਂ ਵੀ ਉਹਨੂੰ ਕੋਈ ਫਰਕ ਨਹੀਂ ਹੈ। ਸਾਡੇ ਕਹਿਣ ਦੇ ਨਾਲ ਉਹਨੂੰ ਕੋਈ ਫਰਕ ਨਹੀਂ ਹੈ ਕਿ ਉਹਦੀ ਸੋਭਾ ਗਾਈਏ। ਜਿਵੇਂ ਸਾਡੀ ਕੋਈ ਦੋ ਕੁ ਮਿੰਟ ਸੋਭਾ ਕਰਦਾ ਹੈ ਨਾ ਕਿ ਅਸੀਂ ਬੜੇ ਚੰਗੇ ਹਾਂ, ਬੜੇ ਗੁਣ ਹਨ, ਮਿੰਟਾਂ ਦੇ ਵਿੱਚ ਹੰਕਾਰ ਦੀ ਬਿੱਲੀ ਛਾਲ ਮਾਰਦੀ ਹੈ। ਹੰਕਾਰ ਮਿੰਟਾਂ 'ਚ ਸਾਡੇ ਅੰਦਰ ਖੜਾ ਹੋ ਜਾਂਦਾ ਕਿ ਯਾਰ ਮੈਂ ਵੱਡਾ ਹਾਂ, ਮੇਰੇ ਵਰਗਾ ਕੌਣ ਹੈ, ਇੰਨੀ ਦੁਨੀਆ ਕਹਿ ਰਹੀ ਹੈ ਮੈਨੂੰ ਵੱਡਾ ਹੈ। ਪਰ ਮਹਾਰਾਜ ਨੂੰ ਦੁਨੀਆ ਵੱਡਾ ਕਹਿ ਰਹੀ ਹੈ, ਸਾਰਾ ਜਗਤ ਹੀ ਮਹਾਰਾਜ ਜੀ ਕਹਿੰਦੇ ਜੇ ਕਹਿ ਦੇਵੇ, ਫਿਰ ਵੀ ਪਾਤਸ਼ਾਹ ਜੀ ਕਹਿੰਦੇ ਕੋਈ ਫਰਕ ਨਹੀਂ ਹੈ। ਤੇ ਜੇ ਕਹਿੰਦੇ ਕੋਈ ਉਹਨੂੰ ਛੋਟਾ ਕਹੇ ਕਿ ਉਹ ਬਹੁਤ ਛੋਟਾ ਹੈ, ਵੱਡਾ ਨਾ ਹੋਵੇ, ਘਾਟ ਨਾ ਜਾਏ, ਜੇ ਘੱਟ ਕਹੇ ਉਹਨੂੰ ਘੱਟ ਗਾਵੇ ਕੋਈ, ਫਿਰ ਵੀ ਉਹਨੂੰ ਕੋਈ ਫਰਕ ਨਹੀਂ ਹੈ। ਵੱਡਾ ਕਹਿਣ ਨਾਲ ਛੋਟਾ ਕਹਿਣ ਉਹ ਪਰਮਾਤਮਾ ਨੂੰ ਕੋਈ ਲੈਣ ਦੇਣ ਨਹੀਂ, ਫਰਕ ਨਹੀਂ ਹੈ, ਕਿਉਂਕਿ ਉਹ ਮਾਲਕ ਸਮਬਿਰਤੀ ਹੈ, ਸਮ ਬਿਰਤੀ ਹੈ, ਜੂਨਾਂ ਤੋਂ ਪਰੇ ਹੈ, ਇਸ ਕਰਕੇ ਉਹਨੂੰ ਕੋਈ ਫਰਕ ਨਹੀਂ ਹੈ। ਇਸ ਕਰਕੇ ਜਿਹੜਾ ਉਹਦੇ ਵਿੱਚ ਲੀਨ ਹੁੰਦਾ ਹੈ ਨਾ, ਉਹ ਸਮ ਬਿਰਤੀ ਉਹਦੀ ਹੋ ਜਾਂਦੀ ਹੈ, ਉਹਦੇ ਵਰਗਾ ਹੀ ਬਣ ਜਾਂਦਾ ਹੈ। ਤੇ ਮਹਾਰਾਜ ਜੀ ਕਹਿੰਦੇ ਪਰ ਮਾਲਕ ਨੂੰ ਵੱਧ ਕਹੇ ਕੋਈ ਘੱਟ ਕਹੇ, ਇਹਦੇ ਨਾਲ ਕੋਈ ਉਹ ਮਾਲਕ ਨੂੰ ਫਰਕ ਨਹੀਂ ਹੈ। ਨਾ ਵੱਡਾ ਨਾ ਹੋਵੇ ਘਾਟ ਨਾ ਜਾਏ, ਨਾ ਉਹ ਮਰੈ ਨਾ ਹੋਵੇ ਸੋਗ, ਦਿੰਦਾ ਰਹੇ ਨਾ ਚੁੱਕੈ ਭੋਗ। ਪਾਤਸ਼ਾਹ ਜੀ ਕਹਿੰਦੇ ਨਾ ਉਹ ਮਰਦਾ ਭਾਈ, ਨਾ ਉਹ ਜੰਮਦਾ। ਕਹਿੰਦੇ ਸਾਡੇ ਮਰਨ ਤੇ ਦੁਨੀਆ ਸੋਗ ਕਰਦੀ, ਅਸੀਂ ਮਰਾਂਗੇ, ਸਾਡਾ ਸਰੀਰ ਮਰੇਗਾ ਤੇ ਘਰ ਦੇ ਵੀ ਬੜਾ ਰੋਣਗੇ, ਬਾਹਰ ਦੇ ਵੀ ਰੋਣਗੇ, ਕਰਲਾਣਗੇ, ਕਿਉਂਕਿ ਮਾਇਆ ਹੈ, ਇਹ ਸ੍ਰਿਸ਼ਟੀ ਮਾਇਆਵਤੀ ਹੈ, ਸਾਰਿਆਂ ਦਾ ਆਪਸ ਦੇ ਵਿੱਚ ਤਾਲਮੇਲ ਹੈ, ਮੋਹ ਹੈ ਸਰੀਰਾਂ ਦਾ। ਇਹ ਕਰਮ ਸਰੀਰ ਫੁੱਟਦੇ ਹਨ ਤੇ ਸਾਡਾ ਮੋਹ ਬਣੀ ਜਾਂਦਾ, ਇਹੀ ਮੋਹ ਮਮਤਾ ਹੈ ਜਿਹਨੂੰ ਤੀਜੇ ਪਾਤਸ਼ਾਹ ਜੀ ਕਹਿੰਦੇ ਨੇ ਮਾਇਆ ਮਮਤਾ ਮੋਹਣੀ, ਜਿਨ ਵਿਨ ਦੰਤਾ ਜਗ ਖਾਇਆ, ਇਹੀ ਮਾਇਆ ਮਮਤਾ ਹੈ ਜਿਹਦੇ ਕਰਕੇ ਅਸੀਂ ਰੋਂਦੇ ਹਾਂ ਉੱਚੀ ਉੱਚੀ।
ਸਤਿਗੁਰੂ ਜੀ ਕਹਿੰਦੇ ਪਰ ਮਾਲਕ ਨੂੰ ਅਸੀਂ ਰੋ ਨਹੀਂ ਸਕਦੇ, ਕਿਉਂਕਿ ਉਹ ਜੂਨਾਂ ਤੋਂ ਰਹਿਤ ਹੈ, ਮਰਨ ਤੋਂ ਪਰੇ ਹੈ, ਨਾ ਉਹ ਮਰੈ ਨਾ ਹੋਵੇ ਸੋਗ, ਕਿਉਂਕਿ ਜਿਹੜਾ ਮਰਦਾ ਹੀ ਨਹੀਂ ਉਹਦਾ ਕਾਹਦਾ ਸੋਗ ਹੈ। ਮਰਨ ਵਾਲੀਆਂ ਚੀਜ਼ਾਂ ਦਾ, ਬਿਨਸਨਹਾਰ ਚੀਜ਼ਾਂ ਦਾ ਸਾਨੂੰ ਸੋਗ ਹੁੰਦਾ, ਹਰਖ ਹੁੰਦਾ, ਕਿਉਂਕਿ ਅਸੀਂ ਪਰਮੇਸ਼ਰ ਦੇ ਨਾਲ ਸਾਡੀ ਅਜੇ ਤੰਦ, ਸਾਡਾ ਮਨ ਇੱਕ ਨਹੀਂ ਹੋਇਆ, ਇਸ ਕਰਕੇ ਅਸੀਂ ਸੋਗ ਕਰਦੇ ਹਾਂ ਵਿਛੜਨ ਤੇ। ਪਰ ਜਿਹੜੀ ਰੂਹ ਪਰਮੇਸ਼ਰ ਵਿੱਚ ਲੀਨ ਹੁੰਦੀ ਹੈ, ਉਹਨੂੰ ਕਿਸੇ ਵਸਤੂ ਦਾ, ਕਿਸੇ ਜੀਵ ਦਾ ਹਰਖ ਸੋਗ ਨਹੀਂ ਹੁੰਦਾ। ਉੱਥੇ ਸਾਹਮਣੇ ਅੱਖਾਂ ਦੇ ਭਾਈ ਭਿਖਾਰੀ ਦੀ ਸਾਖੀ ਆ ਜਾਂਦੀ ਹੈ। ਜਦੋਂ ਭਾਈ ਭਿਖਾਰੀ ਨੂੰ ਹਰਖ ਸੋਗ ਨਹੀਂ ਸੀ, ਸਿੰਘ ਨੇ, ਭਾਈ ਗੁਰਮੁਖ ਸਿੰਘ ਨੇ ਸਵਾਲ ਕੀਤਾ ਸੀ ਮਹਾਰਾਜ ਨੂੰ, ਕਹਿੰਦੇ ਮਹਾਰਾਜ ਜੀ ਤੁਸੀਂ ਰੋਜ਼ ਕਹਿੰਦੇ ਹੋ, ਸੁਣਾਉਂਦੇ ਹੋ ਕਿ ਸਿੰਘ ਹੁੰਦੇ ਹਨ ਜਿਹੜੇ ਭਾਣੇ ਵਿੱਚ ਰਹਿੰਦੇ ਹਨ, ਭਾਣੇ ਵਿੱਚ ਰਹਿੰਦੇ ਹਨ ਸਿੰਘ, ਪਰ ਕਦੀ ਦਰਸ਼ਨ ਤੇ ਕਰਾਏ ਨਹੀਂ ਤੁਸੀਂ, ਭਾਣੇ ਵਾਲੇ ਸਿੰਘ ਦੇ ਦਰਸ਼ਨ ਨਹੀਂ ਕਰਾਏ। ਰੋਜ਼ ਤੁਸੀਂ ਕਹਿੰਦੇ ਹੋ ਕਿ ਸਿੰਘ ਭਾਣੇ ਤੇ ਹੁੰਦੇ ਹਨ, ਅੱਜ ਭਾਣੇ ਵਾਲੇ ਸਿੰਘ ਦੇ ਸਾਨੂੰ ਦਰਸ਼ਨ ਕਰਾਓ। ਤੇ ਉਸ ਵੇਲੇ ਮਹਾਰਾਜ ਨੇ ਭਾਈ ਗੁਰਮੁਖ ਸਿੰਘ ਨੂੰ ਭੇਜਿਆ, ਕਹਿੰਦੇ ਭਾਈ ਭਿਖਾਰੀ ਰਹਿੰਦਾ ਇਸ ਜਗ੍ਹਾ ਤੇ ਆ, ਉਹਦਾ ਪਤਾ ਭਾਈ ਜਾ ਚਲਾ ਜਾ, ਚਾਰ ਦਿਨ ਉਹਦੇ ਕੋਲ ਰਹਿਣਾ ਤੂੰ, ਹਫ਼ਤਾ ਖੰਡ ਕੋਲ ਉਹਦੇ ਕੋਲ ਰਹੇਗਾ, ਤੈਨੂੰ ਭਾਣੇ ਦਾ ਪਤਾ ਲੱਗ ਜਾਵੇਗਾ ਕਿ ਭਾਣਾ ਕੀ ਚੀਜ਼ ਹੈ, ਕਿੰਨਾ ਵੱਡਾ ਹੈ, ਕਿਸ ਤਰ੍ਹਾਂ ਵਰਤਦਾ ਭਾਣਾ। ਭਾਈ ਭਿਖਾਰੀ ਦੇ ਕੋਲ ਗਿਆ ਸੀ ਉਹ, ਭਿਖਾ ਭਾਈ ਭਿਖਾਰੀ ਦਾ ਮੁੰਡਾ ਇੱਕੋ ਹੀ ਸੀ, ਇੱਕੋ ਹੀ ਬੇਟਾ ਸੀ, ਮ੍ਰਿਤੂ ਹੋ ਜਾਂਦਾ। ਜਿਸ ਦਿਨ ਪਹੁੰਚਦਾ ਭਾਈ ਭਿਖਾਰੀ ਦੇ ਕੋਲ ਤੇ ਦੇਖਦਾ ਕਿ ਭਾਈ ਭਿਖਾਰੀ ਪੱਲੜ ਸੀ ਰਿਹਾ, ਉਹਦੇ ਹੱਥ ਵਿੱਚ ਸੂਆ ਹੈ, ਪੱਲਾ ਸੀਵੀ ਜਾ ਰਿਹਾ ਹੈ। ਕਾਹਦੇ ਵਾਸਤੇ? ਕਿ ਮੇਰੇ ਮੁੰਡੇ ਦੀ ਹੱਤਿਆ ਹੋਣੀ ਹੈ, ਮੇਰੇ ਮੁੰਡੇ ਨੇ ਮਰ ਜਾਣਾ, ਉਹਨੂੰ ਉਹਦੀ ਮਕਾਨ ਆਏਗੀ, ਲੋਕੀ ਆਉਣਗੇ ਕਵਾਨ, ਉਸ ਤੱਪੜ ਤੇ ਬੈਠਣਗੇ। ਉਹ ਪੱਲਾ ਸੀ ਰਿਹਾ, ਉਹਨੂੰ ਪਤਾ ਹੈ ਕਿ ਇੰਨੇ ਦਿਨ ਬਾਅਦ ਮੇਰੇ ਪੁੱਤਰ ਨੇ ਚੜ੍ਹਾਈ ਕਰ ਜਾਣੀ। ਪਰ ਹਰਖ ਸੋਗ ਨਹੀਂ ਹੈ ਉਹਦੇ ਮਨ ਦੇ ਵਿੱਚ, ਉਹਦਾ ਵਿਆਹ ਹੈ, ਮੁੰਡੇ ਦੀ ਸ਼ਾਦੀ ਹੈ। ਤੇ ਭਾਈ ਭਿਖਾਰੀ ਜੀ ਦੇਖੋ ਪੱਲਾ ਵੀ ਸੀ ਰਿਹਾ। ਭਾਈ ਗੁਰਮੁਖ ਸਿੰਘ ਨੇ ਜਦੋਂ ਕਿਹਾ ਕਿ ਮਹਾਰਾਜ ਨੇ ਮੈਨੂੰ ਭੇਜਿਆ ਦਰਸ਼ਨ ਕਰਨ ਲਈ, ਤੇ ਆਓ ਭਗਤ ਵੀ ਕੀਤੀ, ਮੰਜਾ ਡਾਹ ਕੇ ਵਿਛਾ ਕੇ ਮੰਜਾ ਸਿੰਘ ਨੂੰ ਬਿਠਾਉਂਦਾ। ਭਾਈ ਕਹਿੰਦੇ ਇੱਕ ਪਾਸੇ ਹਲਵਾਈ ਲੱਗੇ ਹੋਏ ਹਨ, ਮਠਿਆਈਆਂ ਤਿਆਰ ਹੋ ਰਹੀਆਂ ਨੇ ਵਿਆਹ ਦੀਆਂ, ਕਿਉਂਕਿ ਬੇਟੇ ਦਾ, ਉਸੇ ਬੇਟੇ ਦਾ ਵਿਆਹ ਹੁੰਦਾ, ਸ਼ਾਦੀ ਹੁੰਦੀ ਹੈ। ਤੇ ਪਾਤਸ਼ਾਹ ਜੀ ਦੇ ਹੁਕਮ ਅਨੁਸਾਰ ਦੇਖੋ ਭਾਈ ਭਿਖਾਰੀ ਭਾਣਾ ਮੰਨ ਰਿਹਾ ਤੇ ਮਠਿਆਈਆਂ ਬਣਦੀਆਂ ਨੂੰ ਸਾਰੀ ਸੇਵਾ ਕਰਦਾ ਭਾਈ ਗੁਰਮੁਖ ਸਿੰਘ ਜੀ, ਸਾਰਾ ਕੌਤਕ ਦੇਖਦਾ ਰਹਿੰਦਾ। ਵਿਆਹ ਹੁੰਦਾ, ਸ਼ਾਦੀ ਹੁੰਦੀ ਹੈ, ਡੋਲੀ ਹੁੰਦੀ ਹੈ, ਸਾਰਾ ਕੁਝ ਹੋ ਜਾਂਦਾ ਹੈ। ਸਾਧ ਸੰਗਤ ਜੀ, ਉਹ ਭਾਈ ਭਿਖਾਰੀ ਨੂੰ ਸਵਾਲ ਕਰਦਾ, ਭਾਈ ਸਾਹਿਬ ਜੀ ਤੱਪੜ ਕਾਹਦੇ ਲਈ ਸੀ ਰਹੇ ਹੋ? ਕਹਿੰਦੇ ਭਾਈ ਸਾਹਿਬ ਜੀ ਕੋਈ ਗੱਲ ਨਹੀਂ, ਸਮਾਂ ਆਉਣ ਤੇ ਪਤਾ ਲੱਗ ਜਾਵੇਗਾ, ਇਹ ਸਵਾਲ ਦਾ ਸਮਾਂ ਆਉਣ ਤੇ ਜਵਾਬ ਮਿਲੇਗਾ, ਅਜੇ ਤੁਸੀਂ ਠਹਿਰਨ ਦਿਓ। ਉਸੇ ਤਰ੍ਹਾਂ ਹੀ ਹੁੰਦਾ ਹੈ, ਡੋਲੀ ਹੁੰਦੀ ਹੈ, ਰਾਤ ਪੈਂਦੀ ਹੈ, ਸੂਲ ਉੱਠਦਾ, ਬੇਟੇ ਦੇ ਪੇਟ ਦੇ ਵਿੱਚ ਸੂਲ ਆਉਣ ਦੇ ਨਾਲ ਉਹਦੀ ਮੌਤ ਹੋ ਜਾਂਦੀ ਹੈ। ਤੇ ਦਿਨ ਚੜ੍ਹਦਾ ਤੇ ਭਾਈ ਭਿਖਾਰੀ ਉਹੀ ਤੱਪੜ ਲਿਆ ਕੇ ਦੁਨੀਆ ਦੇ ਥੱਲੇ ਵਿਛਾਉਂਦਾ।
ਤੇ ਜਿਸ ਵੇਲੇ ਭਾਈ ਗੁਰਮੁਖ ਸਿੰਘ ਜੀ ਵਹਿੰਦਾ, ਉਹਨੂੰ ਤਰੇਲੀਆਂ ਹੁੰਦੀਆਂ ਦੇਖ ਕੇ ਵੀ ਇਹਨੂੰ ਪਤਾ ਵੀ ਸੀ, ਇਹਨੇ ਦੱਸਿਆ ਹੀ ਨਹੀਂ। ਭਾਈ ਭਿਖਾਰੀ ਨੂੰ ਸਾਰਾ ਪਤਾ ਸੀ, ਤੱਪੜ ਸੀ ਵੀ ਜਾ ਰਿਹਾ ਸੀ, ਵਿਆਹ ਤੋਂ ਪਹਿਲੋਂ ਦਾ ਸੀ ਰਿਹਾ ਹੈ, ਤੇ ਇਹਨੇ ਸਾਨੂੰ ਦੱਸਿਆ ਹੀ ਨਹੀਂ, ਇਹਨੇ ਦੱਸਿਆ ਹੀ ਨਹੀਂ, ਕੁੜੀ ਵਾਲਿਆਂ ਦਾ ਘਰ ਬਰਬਾਦ ਕਰਤਾ। ਜਿਹਨੂੰ ਪਤਾ ਸੀ ਕਿ ਮੇਰੇ ਬੇਟੇ ਨੇ ਮਿਰਤੀ ਹੋ ਜਾਣਾ ਹੈ, ਤੇ ਪਹਿਲੋਂ ਹੀ ਸ਼ਾਦੀ ਨਾ ਕਰਦਾ, ਕੁੜੀ ਵਾਲਿਆਂ ਦਾ ਘਰ ਵੀ ਬਚਦਾ, ਇਹਦਾ ਘਰ ਵੀ ਬਚ ਜਾਂਦਾ। ਤੇ ਉਹ ਸਵਾਲ ਉਹਦੇ ਮਨ ਵਿੱਚ ਰੜਕਦਾ। ਉਸੇ ਤਰ੍ਹਾਂ ਕੀ ਹੋਇਆ, ਸੂਲ ਉੱਠਣ ਨਾਲ ਮਿਰਤੀ ਹੋ ਗਈ। ਭਾਈ ਭਿਖਾਰੀ ਦੇਖੋ ਸੰਸਕਾਰ ਕਰਕੇ ਹੁੰਦਾ, ਉਹ ਪੱਲੜ ਦੇ ਉੱਤੇ, ਤੱਪੜ ਦੇ ਉੱਤੇ ਦੁਨੀਆ ਬੈਠਦੀ ਹੈ, ਤੇ ਐਂਡ ਤੇ ਆਣ ਕੇ ਭਾਈ ਭਿਖਾਰੀ ਨੂੰ ਭਾਈ ਗੁਰਮੁਖ ਸਿੰਘ ਜੀ ਸਵਾਲ ਕਰਦੇ ਹਨ। ਕਹਿੰਦੇ ਭਾਈ ਸਾਹਿਬ ਜੀ, ਤੁਹਾਨੂੰ ਇਹ ਸਾਰਾ ਕੁਝ ਪਤਾ ਸੀ, ਤੁਸੀਂ ਤੱਪੜ ਸੀ ਰਹੇ ਸੀ, ਮੈਨੂੰ ਜਵਾਬ ਨਹੀਂ ਸੀ ਦੇ ਰਹੇ। ਭਾਈ ਸਾਹਿਬ ਜੀ ਹੱਸ ਪਏ, ਕਹਿੰਦੇ ਹੁਣ ਦੇਖ ਲਓ ਤੱਪੜ ਕਿਹਦੇ ਕੰਮ ਆਇਆ। ਤੇ ਕਹਿੰਦੇ ਇਹ ਸਵਾਲ ਨਹੀਂ ਹੈ ਮੇਰਾ, ਮੇਰਾ ਇਹ ਸਵਾਲ ਹੈ ਕਿ ਬੇਟੀ ਦਾ ਘਰ ਵੀ ਤੁਸੀਂ ਉਜਾੜਿਆ, ਬੇਟੀ ਸ਼ਾਦੀ ਕੀਤੀ ਬੇਟੇ ਦੀ, ਉਧਰੋਂ ਬੇਟੀ ਵਾਲੇ ਦਾ ਘਰ ਬਰਬਾਦ ਹੋਇਆ, ਤੁਹਾਡਾ ਹੋਇਆ, ਤੁਹਾਡਾ ਬੇਟਾ ਮਿਰਤੀ ਹੋ ਗਿਆ, ਤੁਹਾਡੀਆਂ ਅੱਖਾਂ ਦੇ ਵਿੱਚ ਪਾਣੀ ਨਹੀਂ ਹੈ, ਵਿਰਾਗ ਨਹੀਂ ਹੈ, ਤੇ ਉਧਰ ਤੁਸੀਂ ਤੱਪੜ ਪਹਿਲਾਂ ਹੀ ਸੀ ਰਹੇ ਸੀ, ਤੁਹਾਨੂੰ ਸਾਰਾ ਗਿਆਨ ਸੀ, ਫਿਰ ਘਰ ਕਿਉਂ ਨਹੀਂ ਬਚਾਇਆ? ਤੁਸੀਂ ਬੇਟੇ ਨੂੰ ਵੀ ਬਚਾ ਸਕਦੇ ਸੀ, ਸਾਰਾ ਕੁਝ ਤੁਹਾਡੇ ਕੋਲ ਸਾਰੀ ਸ਼ਕਤੀ ਹੈ। ਭਾਈ ਸਾਹਿਬ ਜੀ ਹੱਸ ਪਏ, ਕਹਿੰਦੇ ਭਾਈ ਸਾਹਿਬ ਜੀ, ਜਿਸ ਕਾਰਨ ਵਾਸਤੇ ਮਹਾਰਾਜ ਨੇ ਭੇਜਿਆ ਉਹ ਇਹੀ ਕਾਰਨ ਹੈ, ਇਹੀ ਉਹਦਾ ਭਾਣਾ ਹੈ ਜਿਹੜਾ ਮਨੁੱਖ ਸੰਸਾਰ ਤੇ ਆਇਆ ਹੈ। ਜਿਹੜਾ ਕੁਝ ਲਿਖਾ ਕੇ ਹੁੰਦਾ, ਕਰਮਾਂ ਦੀ ਲਿਸਟ ਉਹਦੇ ਹੱਥ ਵਿੱਚ ਹੁੰਦੀ ਆ, ਉਹਨੂੰ ਦਿਖਦੀ ਨਹੀਂ। ਉਹ ਕਰਮਾਂ ਦੀ ਲਿਖਤ ਮੁਤਾਬਕ ਉਹ ਸਾਰਾ ਕੁਝ ਹੋਣਾ ਹੀ ਹੁੰਦਾ। ਜੇ ਮੈਂ ਦੱਸ ਦਿੰਦਾ ਫਿਰ ਮੈਂ ਭਾਣੇ ਵਿੱਚ ਥੋੜਾ ਸੀ, ਮੈਂ ਤਾਂ ਫਿਰ ਹੰਕਾਰੀ ਹੋ ਗਿਆ। ਮੈਨੂੰ ਜੇ ਮਹਾਰਾਜ ਨੇ ਕਿਰਪਾ ਦਿੱਤੀ, ਬਖਸ਼ਿਸ਼ ਕੀਤੀ, ਤੇ ਮੈਂ ਹੰਕਾਰ ਦੇ ਵਿੱਚ ਥੋੜਾ ਆ ਸਕਦਾ ਸੀ, ਕਿਉਂਕਿ ਉਹਦਾ ਭਾਣਾ ਸੀ। ਇਹ ਸਾਰਾ ਕੁਝ ਲਿਖਤ ਵਿੱਚ ਲਿਖਿਆ ਹੋਇਆ ਸੀ, ਬੇਟੇ ਦੀ ਸ਼ਾਦੀ ਹੋਣੀ, ਵਿਆਹ ਹੋਣਾ, ਸੂਲ ਉੱਠਣਾ, ਉਹਨੇ ਮਿਰਤੀ ਹੋ ਜਾਣਾ, ਇਹੀ ਉਹਦਾ ਭਾਣਾ ਹੈ। ਜਿਵੇਂ ਜਿਵੇਂ ਉਹ ਸੰਸਾਰ ਨੂੰ ਉਹਨੇ ਰਚਿਆ ਹੈ, ਉਹ ਖਤਮ ਵੀ ਕਰਦਾ, ਸੰਸਾਰ ਨੂੰ ਬਣਾਉਂਦਾ ਵੀ ਹੈ। ਇਹ ਸਾਰਾ ਸੰਸਾਰ ਕਰਮ ਰਿਸ਼ਤੇ ਹਨ, ਇਹ ਆਵਣ ਜਾਣ ਹੈ, ਇੱਥੇ ਕੋਈ ਸਥਿਰ ਰਹਿਣ ਵਾਲਾ ਨਹੀਂ। ਜੇ ਬੇਟਾ ਗਿਆ, ਅਸੀਂ ਕਿਹੜਾ ਰਹਿਣਾ? ਸਮਾਂ ਆਉਣ ਤੇ ਅਸੀਂ ਵੀ ਤੁਰ ਜਾਣਾ, ਤੁਸੀਂ ਵੀ ਚਲੇ ਜਾਣਾ। ਇਹ ਉਹਦਾ ਪਰਮੇਸ਼ਰ ਦਾ ਹੁਕਮ ਹੈ, ਸਾਨੂੰ ਅਟੱਲ ਸਚਾਈ ਨੂੰ ਸਮਝਣਾ ਚਾਹੀਦਾ। ਭਾਈ ਸਾਹਿਬ ਜੀ, ਇਹੀ ਉਹਦਾ ਭਾਣਾ ਹੈ। ਸੱਤ ਬਚਨ ਕਹਿ ਕੇ ਭਾਈ ਗੁਰਮੁਖ ਸਿੰਘ ਜੀ ਮੁੜ ਗਿਆ। ਉਹਨੂੰ ਪਤਾ ਲੱਗ ਗਿਆ ਕਿ ਭਾਣੇ ਵਾਲੇ ਸਿੰਘ ਇਸ ਤਰ੍ਹਾਂ ਦੇ ਹੁੰਦੇ ਹਨ। ਪਰ ਪਰ ਭਾਣਾ ਮੰਨਣਾ ਹੀ ਬਹੁਤ ਔਖਾ ਹੈ, ਕਿਉਂਕਿ ਇਸ ਵੇਲੇ ਆਪਾਂ ਨੂੰ ਮੋਹ ਦੀਆਂ ਤੰਦਾਂ ਸਾਹਮਣੇ ਹੁੰਦੀਆਂ ਨੇ, ਸੰਸਾਰੀ ਰਿਸ਼ਤੇ, ਅਸੀਂ ਡੁੱਲ ਜਾਂਦੇ ਹਾਂ ਉਸ ਟਾਈਮ, ਸਾਡੇ ਤੋਂ ਸੰਭਾਲਿਆ ਨਹੀਂ ਜਾਂਦਾ ਆਪਣਾ ਆਪ, ਕਿਉਂਕਿ ਉਹ ਪਰਮੇਸ਼ਰ ਦੀ ਕਿਰਪਾ ਨਾਲ ਹੀ ਭਾਣਾ ਮੰਨਿਆ ਜਾਂਦਾ ਹੈ। ਉਹਦੀ ਕਿਰਪਾ ਤੋਂ ਬਿਨਾਂ ਅਸੀਂ ਕੁਝ ਨਹੀਂ ਕਰ ਸਕਦੇ। ਇੱਥੇ ਮਹਾਰਾਜ ਜੀ ਬਚਨ ਕਰਦੇ ਹਨ, ਉਹਦੇ ਹੁਕਮ ਦੇ ਵਿੱਚ ਹੈ ਉਹ ਸੰਸਾਰ, ਇਹ ਸ੍ਰਿਸ਼ਟੀ। ਪਾਤਸ਼ਾਹ ਜੀ ਬਚਨ ਕਰਦੇ ਹਨ ਸ਼ਬਦ ਦੇ ਵਿੱਚ, ਅਖੀਰਲੀਆਂ ਪੰਕਤੀਆਂ ਵਿੱਚ ਆ ਦੱਸ ਰਹੇ ਹਨ ਸਤਿਗੁਰੂ ਜੀ, ਆਓ ਸਰਵਣ ਕਰੀਏ।
ਕਹਿਣੇ ਵਾਲੇ ਤੇਰੇ ਤੇ ਪਾਤਸ਼ਾਹ ਜੀ ਬਚਨ ਕਰਦੇ ਹਨ, ਸਿੱਧਾਂ ਪੁਰਖਾਂ ਕੀਆਂ ਵਡਿਆਈਆਂ, ਤੁਧ ਬਿਨ ਸਿੱਧੀ ਕਿਨੇ ਨਾ ਪਾਈਆਂ। ਆਓ ਪਾਤਸ਼ਾਹ ਜੀ ਅੱਗੇ ਬਚਨ ਕਰਦੇ ਹਨ, ਸਭ ਕੀਮਤ ਮਿਲ ਕੀਮਤ ਪਾਈ, ਗਿਆਨੀ ਧਿਆਨੀ ਗੁਰ ਗੁਰ ਹਾਈ। ਪਾਤਸ਼ਾਹ ਜੀ ਕਹਿੰਦੇ ਉਹ ਪ੍ਰਮਾਤਮਾ ਦੀ ਕੀਮਤ ਨਹੀਂ ਕੋਈ ਪਾ ਸਕਦਾ, ਤਿਲ ਜਿੰਨੀ ਵੀ ਕੀਮਤ ਨਹੀਂ ਦੇ ਸਕਦਾ। ਉਹਦੇ ਗਿਆਨ ਤੇ ਧਿਆਨ ਦੇ ਵਿੱਚ ਦੁਨੀਆ ਲੱਗ ਸਕਦੀ ਹੈ, ਪਰ ਕੀਮਤ ਨਹੀਂ ਪਿਆਰੇ ਪਾ ਸਕਦੇ। ਸਭ ਕਹਿਣ ਨਾ ਜਾਈ ਤੇਰੀ ਤਿਲ ਵਡਿਆਈ, ਸਭ ਸਤ ਸਭ ਤਪ ਸਭ ਚੰਗਿਆਈਆਂ। ਪਾਤਸ਼ਾਹ ਜੀ ਕਹਿੰਦੀ ਇਹ ਚੰਗਿਆਈਆਂ, ਚੰਗੇ ਗੁਣਾ, ਸਪ ਸਤ ਕਰਨਾ, ਤਪ ਕਰਨਾ, ਉਹਨੂੰ ਗੁਣ, ਉਹਦੇ ਗੁਣ ਹਾਸਲ ਕਰਨੇ ਪ੍ਰਮਾਤਮਾ ਦੇ ਸ਼ੁਭ ਗੁਣ ਹਨ। ਸਿੱਧਾ ਪੁਰਖਾਂ ਕੀਆ ਵਡਿਆਈਆਂ। ਪਾਤਸ਼ਾਹ ਜੀ ਕਹਿੰਦੇ ਇਹ ਉਹਨਾਂ ਦੀਆਂ ਪ੍ਰਮਾਤਮਾ ਦੀਆਂ ਵਡਿਆਈਆਂ ਹਨ ਜਿਹੜੀਆਂ ਅਸੀਂ ਗਾਉਂਦੇ ਹਾਂ। ਤੁਧ ਬਿਨ ਸਿੱਧੀ ਕਿਨੇ ਨਾ ਪਾਈਆਂ। ਪਾਤਸ਼ਾਹ ਜੀ ਕਹਿੰਦੇ ਪਰ ਉਹਦੀ ਸਿੱਧੀ ਤੋਂ ਬਿਨਾਂ ਉਹਨੂੰ ਪਾ ਨਹੀਂ ਸਕਦੇ। ਪਾਤਸ਼ਾਹ ਜੀ ਬਚਨ ਕਰਦੇ ਨੇ ਅੱਗੇ ਪੰਕਤੀ ਦੇ ਵਿੱਚ, ਸਤਿਗੁਰੂ ਜੀ ਦੱਸ ਰਹੇ ਹਨ, ਸਾਚੇ ਨਾਮ ਕੀ ਤਿਲ ਵਡਿਆਈ, ਆਖ ਸਕੇ ਕੀਮਤ ਨਹੀਂ ਪਾਈ। ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੇ ਘਾਟ ਨਾ ਜਾਏ, ਨਾ ਉਹ ਮਰੇ ਨਾ ਹੋਵੇ ਸੋਗ, ਦਿੰਦਾ ਰਹੇ ਨਾ ਚੁੱਕੇ ਭੋਗ। ਨਾ ਉਹ ਮਰਦਾ ਨਾ ਉਹ ਜੰਮਦਾ, ਉਹ ਪਰਮਾਤਮਾ ਸਰੀਰ ਤੋਂ ਪਰੇ ਹੈ। ਪਾਤਸ਼ਾਹ ਜੀ ਕਹਿੰਦੇ ਦਿੰਦਾ ਰਹੇ ਨਾ ਚੁੱਕੈ ਭੋਗ। ਪਾਤਸ਼ਾਹ ਜੀ ਕੋ ਦੁਨੀਆ ਨੂੰ ਦੇ ਰਿਹਾ ਹੈ, ਸ੍ਰਿਸ਼ਟੀ ਨੂੰ ਦੇ ਰਿਹਾ ਹੈ। ਪਾਤਸ਼ਾਹ ਜੀ ਉਹਦੇ ਹੁਕਮ ਦੇ ਵਿੱਚ ਸਾਰਾ ਕੁਝ ਹੈ। ਗੁਣ ਇਹੋ ਹੋਰ ਨਾਹੀ ਕੋਏ, ਨਾ ਕੋ ਹੋਆ ਨਾ ਕੋ ਹੋਏ। ਪਾਤਸ਼ਾਹ ਜੀ ਕਹਿੰਦੇ ਉਹਦੇ ਵਿੱਚ ਇਹ ਗੁਣ ਹੈ, ਹਰੀ ਦੇ ਵਿੱਚ ਗੁਣ ਹੈ, ਉਹਦੇ ਵਰਗਾ ਨਾ ਕੋਈ ਹੋਇਆ। ਪਾਤਸ਼ਾਹ ਜੀ ਕਹਿੰਦੇ ਨਾ ਸ੍ਰਿਸ਼ਟੀ ਵਿੱਚ ਹੋਣਾ ਹੈ, ਇੱਕੋ ਹੀ ਹੈ ਪਰਮਾਤਮਾ। ਜੇਵਡ ਆਪ ਤੇਵਡ ਤੇਰੀ ਦਾਤ, ਜਿਨ ਦਿਨ ਕਰ ਕੈ ਕੀਤੀ ਰਾਤ। ਉਹ ਜਿੱਡਾ ਵੱਡਾ ਆਪ ਹੈ, ਓਡੀਆਂ ਉਹਦੀਆਂ ਵੱਡੀਆਂ ਦਾਤਾਂ ਹਨ। ਉਹ ਪਰਮਾਤਮਾ ਹੈ, ਸਮਰੱਥ ਹੈ, ਵੱਡਾ ਹੈ, ਉਹਦੀਆਂ ਦਾਤਾਂ ਵੀ ਵੱਡੀਆਂ ਹਨ। ਪਾਤਸ਼ਾਹ ਜੀ ਦੀਆਂ ਦਾਤਾਂ ਦਾ ਵੀ ਕੋਈ ਅੰਤ ਨਹੀਂ ਹੈ। ਜਿਨ ਦਿਨ ਕਰ ਕੇ ਕੀਤੀ ਰਾਤ, ਜਿਨ੍ਹਾਂ ਨੇ ਦਿਨ ਵੀ ਬਣਾਇਆ ਹੈ ਅਤੇ ਆਰਾਮ ਕਰਨ ਲਈ ਰਾਤ ਵੀ ਬਣਾਈ ਹੈ। ਦਿਨ ਰਾਤ ਦਿਵਸ ਰਾਤ ਦੋਇ ਦਾਈ ਦਾਇਆ, ਖੇਲੇ ਸਗਲ ਜਗਤ। ਦਿਨ ਅਤੇ ਰਾਤ ਵਿੱਚ ਉਹ ਖੇਡ ਰਿਹਾ ਹੈ। ਖਸਮ ਵਸਾਰਹਿ ਤੇ ਕਮਜਾਤ, ਨਾਨਕ ਨਾਮੈ ਬਾਸਨਾਥ। ਅਖੀਰਲੀ ਤੁਕ ਚ ਮਹਾਰਾਜ ਬਚਨ ਕਰਦੇ ਨੇ, ਖਸਮ ਨੂੰ ਜਿਹੜੇ ਭੁੱਲ ਜਾਂਦੇ ਹਨ, ਜਿਹੜੇ ਵਿਸਾਰ ਦਿੰਦੇ ਹਨ ਪਰਮਾਤਮਾ ਨੂੰ, ਖਸਮ ਵਿਸਾਰੇ ਤੇ ਕਮ ਜਾਤ। ਮਹਾਰਾਜ ਜੀ ਕਹਿੰਦੇ ਉਹ ਕਮ ਬਿਰਤੀ ਵਾਲੇ ਹਨ, ਛੋਟੀ ਬਿਰਤੀ ਵਾਲੇ ਹਨ, ਜਿਹੜੇ ਪਰਮੇਸ਼ਰ ਨੂੰ ਵਿਸਾਰ ਦਿੰਦੇ ਹਨ, ਭੁੱਲ ਜਾਂਦੇ ਹਨ। ਨਾਨਕ ਨਾਮੈ ਵਾਸਨਾਥ, ਤੇ ਮਹਾਰਾਜ ਜੀ ਕਹਿੰਦੇ ਨਾਨਕ ਉਹਦੇ ਨਾਮ ਦੇ ਵਿੱਚ ਪਾਤਸ਼ਾਹ ਜੀ ਕਹਿੰਦੇ ਜਿਹੜੇ ਜੁੜ ਜਾਂਦੇ ਹਨ ਉਹ ਉਹਦੀ ਪ੍ਰਾਪਤੀ ਕਰ ਲੈਂਦੇ ਹਨ। ਉਹ ਮਾਲਕ ਨੂੰ ਜਪ ਕੇ, ਉਹਦੀ ਸਿਮਰਨ ਕਰਕੇ, ਉਹਦੀ ਸੇਵਾ ਕਰਕੇ, ਉਹਦੇ ਭਜਨ ਕਰਕੇ ਉਹਦੀ ਪ੍ਰਾਪਤੀ ਹੈ। ਪਾਤਸ਼ਾਹ ਜੀ ਕਹਿੰਦੇ ਜਿਹੜੇ ਖਸਾਰ ਦਿੰਦੇ ਹਨ ਖਸਮ ਨੂੰ, ਪਾਤਸ਼ਾਹ ਜੀ ਕਹਿੰਦੇ ਉਹ ਨੀਵੇਂ, ਉਹਨਾਂ ਦੀ ਸੋਚ ਨੀਵੀਂ ਹੈ, ਉਹਨਾਂ ਦੀ ਬਿਰਤੀ ਛੋਟੀ ਹੈ, ਕਿਉਂਕਿ ਉਹ ਸਮਝ ਨਹੀਂ ਸਕਦੇ ਉਹਨੂੰ, ਇਸ ਕਰਕੇ ਉਹਦੇ ਤੋਂ ਦੂਰ ਹੋ ਜਾਂਦੇ ਹਨ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਬਚਨ ਕਰਦੇ ਹੋਏ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿ।